ਸਾਰੇ ਆਪਣੇ ਪ੍ਰੈਸ ਵਾਲੇ ਭਰਾਵਾਂ ਦਾ ਜਿਨ੍ਹਾਂ ਨੇ ਇੱਕ ਛੋਟੇ ਦੇ ਸੱਦੇ ਦੇ ਸਾਰੇ ਇੱਥੇ ਇਕੱਠੇ ਹੋ ਨੇ ਮੈਂ ਤੁਹਾਡਾ ਵੀ ਸਾਰਿਆਂ ਦਾ ਔਰ ਆਪਣੇ ਸਮੂਹੇ ਸਾਰੇ ਕੌਂਸਲਰ ਸਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਕੰਮ ਹੋ ਗਏ ਪਰ ਜਰਮਨ ਦੇ ਕੰਮ ਨੇ ਉਹ ਰੁਕੇ ਹੋਏ ਨੇ ਗੱਲ ਬਾਤ ਕਰਨ ਲੈਣੇ ਆ ਵਿਕਾਸ ਨੂੰ ਮਰਦਾਨੇ ਕੋਕੀ ਨਾਲ ਸਾਰੇ ਕੌਂਸਲਰਾਂ ਨਾਲ ਗੱਲ ਜੀ ਪੁੱਛੀ ਨਹੀਂ ਸਕੀ ਕਿਹਣਾ ਬਹੁਤ ਲੋਕਾਂ ਨੂੰ ਉਮੀਦਾਂ ਸੀਗੀ ਇਹ ਸਟਾਪ ਪੁੱਲ ਬਣਾ ਕੇ ਸਿਲੀ ਨਾ ਸਿਲੀ ਲੈ ਰਹੇ ਨੇ ਜਿਨ੍ਹਾਂ ਖਾਸ ਕਰਕੇ ਕੂੜੇ ਦੀ ਲਿਫਟਿੰਗ ਸੀਵਲਾ ਪਾਣੀ ਗੰਦਾ ਆ ਰਿਹਾ ਲੋਕਾਂ ਦੇ ਸੀਵਰੇਜ ਦਾ ਬਹੁਤ ਮਾੜਾ ਹਾਲ ਹੈ ਸਟਰੀਟ ਲਾਈਟਾਂ ਤਕਰੀਬਨ ਤਕਰੀਬਨ ਮਹੀਨੇ ਸਮੇਂ ਦਾ ਬੰਦ ਪਈ ਆ ਔਰ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੈ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਰੇ ਕੌਂਸਲ ਅਸੀਂ ਆਪਣਾ ਕੌਂਸਲ ਸਮੇਤ ਕੀ ਕਰਨਾ ਚਾਹੀਦਾ ਹੈ ਜਿਹੜੀ ਬੇਸਿਕ ਨੀਡਸ ਦੀ ਅਪੀਲ ਇਸ ਕਰਕੇ ਸ਼ਨਾਤ ਨਹੀਂ ਕਰਦੇ ਪਸੇ ਮੇਅਰ ਸਾਹਿਬ ਤਸਦੀਕ ਵਾਡਾ ਨਹੀਂ ਸਾਰੇ ਵਾਡਾਂ ਦੇ ਕੌਂਸਲਰਾਂ ਨੇ ਰਿਟਰਨ ਆਪਣੇ ਲੈਟਰ ਆਈ ਤੇ ਕਮਿਸ਼ਨਰ ਸਾਹਿਬ ਨੂੰ ਲਿਖਤੀ ਦਿੱਤਾ ਹੈ ਕਿ ਜੋ-ਜੋ ਸਾਡੇ ਵਾਰਡਾਂ ਦੀ ਪ੍ਰੋਬਲਮ ਹੈ ਹਰ ਕਾਉਂਸਲਰ ਨੂੰ ਆਪਣੀ ਵਾਰਡ ਦੀ ਅਲੱਗ-ਅਲੱਗ ਪ੍ਰੋਬਲਮ ਹੈ ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀ ਆ ਕਮਿਸ਼ਨਰ ਸਾਹਿਬ ਨੇ ਸਾਨੂੰ ਸ਼ਵਾਜਾਇਆ ਕਿ ਹਫਤੇ ਦੇ ਅੰਦਰ ਅਸੀਂ ਜਿਹੜਾ ਡਿਵੈਲਪਮੈਂਟ ਦਾ ਕੰਮ ਉਹ ਜੋ ਵੀ ਮੁਸ਼ਕਲਾਂ ਪੂਰੀਆਂ ਕਰਾਂਗੇ ਜੇ ਨਹੀਂ ਕਰਨਗੇ ਉਹ ਅਸੀਂ ਕਮਿਸ਼ਨਰ ਸਾਹਿਬ ਨੂੰ ਫਿਰ ਕਿਹਾ ਕਿ ਜੇ ਹਫਤੇ 10 ਦਿਨ ਤੇ ਕੰਮ ਨਹੀਂ ਸ਼ੁਰੂ ਕੀਤਾ ਜਾਏਗਾ ਅਸੀਂ ਕਾਰਪੋਰੇਸ਼ਨ ਦੇ ਖਿਲਾਫ ਪ੍ਰੋਟੈਸਟ ਕਰਾਂਗੇ ਕਮਿਸ਼ਨਰ ਦੇ ਖਿਲਾਫ ਵੀ ਅੱਛਾ ਸਰ ਤਾਲਾ ਦੇਣ ਦਾ ਕੀ ਮਕਸਦ ਹੈ ਤਾਲਾ ਮੈਂ ਮੇਅਰ ਜਿਹੜਾ ਜਾਲੀ ਮੇਅਰ ਇੱਥ ਉਹਦੇ ਵਾਸਤੇ ਦਿੱਤਾ ਕਿਉਂਕਿ ਉਹਨੂੰ ਕੋਈ ਰਾਈਟ ਨਹੀਂ ਹੈ ਨਾ ਲੋਕਾਂ ਦੀ ਵੋਟਾਂ ਦੇ ਨਾਲ ਮੇਅਰ ਬਣਿਆ ਹੈ ਨਾ ਇਹ ਕੌਂਸਲਰਾਂ ਦੀ ਵੋਟਾਂ ਦੇ ਨਾਲ ਬਣਿਆ ਉਹ ਧੱਕੇ ਨਾਲ ਮੇਅਰ ਬਣਿਆ ਹੈ ਅੱਜ ਤੇ ਵੀਡੀਓ ਵਾਇਰਲ ਹੋ ਗਈ ਪਿਛਲੇ 4-5 ਦਿਨ ਤੋਂ ਚੈਨਲ ਚੱਲ ਵੀ ਉੱਥੋਂ ਤੇ ਉਹ ਕਲੀਅਰ ਹੋ ਗਿਆ ਕਿ ਇਹ ਮੇਅਰ ਧੱਕੇ ਨਾਲ ਥੋਪਿਆ ਗਿਆ ਹੈ ਅੰਮ੍ਰਿਤਸਰ ਇਸ ਗੁਰੂ ਦੀ ਨਗਰੀ ਨੂੰ ਔਰ ਅਸੀਂ ਉਨੀਦਰ ਆਪਣੀ ਆਵਾਜ਼ ਬੁਲੰਦ ਰੱਖਾਂਗੇ ਔਰ ਇਹਦੇ ਦਫ਼ਤਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਤਾਲਾ ਇਸ ਕਰਕੇ ਦਿੱਤਾ ਕਿਉਂਕਿ ਅਸੀਂ ਕਾਨੂੰਨ ਦੇ ਅੰਦਰ ਰਹਿ ਕੇ ਕਾਨੂੰਨ ਦੇ ਦਾਇਰੇ ਦੇ ਰਹਿ ਕੇ ਕੰਮ ਕਰਨਾ ਜਾਣਦੇ ਆ ਅਸੀਂ ਕਾਨੂੰਨ ਨੂੰ ਆਪਣੇ ਹੱਥੇ ਨਹੀਂ ਲੈਣਾ ਇਸ ਕਰਕੇ ਅਸੀਂ ਤਾਲਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਤੁਸੀਂ ਮੇਅਰ ਜਿਹੜਾ ਝਾਲੀ ਮੇਅਰ ਹੈ ਉਹਦੇ ਦਫ਼ਤਰ ਨੂੰ ਤਾਲਾ ਲਾਓ ਉਹਨੂੰ ਉਨੀ ਦੇ ਦਫ਼ਤਰ ਜੇ ਬੰਦੀ ਕੋਈ ਇਜਾਜ਼ਤ ਨਾ ਦਿੱਤੀ। ਕਾਜੀ ਸਦਨ ਦੀ ਮੀਟਿੰਗ ਦੀ ਦੂਰ ਦੀ ਗੱਲ ਹੈ ਲੇਕਿਨ ਹਾਲੇ ਤੱਕ ਨਾ ਸੀਨੀਅਰ ਡਿਪਟੀ ਮੇਅਰ ਨਾ ਹੀ ਡਿਪਟੀ ਮੇਅਰ ਜਿਹੜੇ ਤਾਲੇ ਵੱਜੇ ਹੋਇਆ। ਓਮਾ ਜੀ ਇਹ ਤੇ ਤੁਸੀਂ ਸੀਨੀਅਰ ਡਿਪਟੀ ਮੇਅਰ ਜਿਹੜੇ ਬਣਿਆ ਹੋ ਜਾਂ ਡਿਪਟੀ ਮੇਅਰ ਬਣੇ ਨੇ ਉਹਨਾਂ ਨੂੰ ਪੁੱਛੋ ਇਸੇ ਕਰਕੇ ਜੇ ਉਹਨਾਂ ਦੇ ਦਫ਼ਤਰਾਂ ਨੂੰ ਤਾਲੇ ਵੱਜੇ ਨੇ ਤੇ ਇਹਦੇ ਦ ਸੀਨੀਅਰ ਡਿਪਟੀ ਮੇਅਰ ਉਹ ਡਿਪਟੀ ਮੇਅਰ ਨੂੰ ਪਤਾ ਹੈ ਕਿ ਉਹ ਨਰਦਾ ਦੇ ਇਲੈਕਸ਼ਨ ਹੋਈਆਂ ਨਾ ਵੋਟਾਂ ਪਈਆਂ ਇਹ ੱੱਕੇ ਨਾ ਬੈਠਾ ਇਨੂੰ ਵੀ ਤਾਲੇ ਇਸ ਕਰਕੇ ਅੱਜ ਅਸੀਂ ਕਮਿਸ਼ਨ ਸਾਹਮਣੇ ਪਰ ਡਵੈਲਪਮੈਂਟ ਦੇ ਜਿਹੜੇ ਕਰੋੜਾਂ ਦੇ ਇਹਨਾਂ ਨੇ ਟੈਂਡਰ ਵੀ ਜਾਰੀ ਕੀਤੇ ਆ ਦੇਖੋ ਉਹ ਡਵੈਲਪਮੈਂਟ ਦੇ ਜਿਹੜੇ ਕੰਮ ਲੱਗੇ ਨੇ ਉਹ ਸਮਾਰਟ ਸਿਟੀ ਦੇ ਲੱਗੇ ਨੇ ਉਹ ਕਾਰਪੋਰੇਸ਼ਨ ਚੋਂ ਨਹੀਂ ਲੱਗੇ ਉਹ ਸਮਾਰਟ ਸਿਟੀ ਦਾ ਦਾਇਰਾ ਹੈ ਔਰ ਉਹਦੇ ਪੈਸੇ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਤੋਂ ਆ ਪਰ ਜੇ ਟਾਈਮ ਬਾਉਂਡ ਦੇ ਦਰਮਿਆਨ ਨਹੀਂ ਹੁੰਦੇ ਕੰਮ ਤੇ ਕੀ ਉਸ ਤੋਂ ਕੀ ਅੱਗੇ ਰੰਨੀ ਬਿਲਕੁਲ ਅਸੀਂ ਤਰਨਾ ਲਾਵਾਂਗੇ ਅਸੀਂ ਪ੍ਰੋਟੈਸਟ ਕਰਾਂਗੇ ਆਪ ਸਾਡਾ ਰਾਈਟ ਹੈ ਲੋਕਾਂ ਦਾ ਰਾਈਟ ਹੈ ਲੋਕਾਂ ਨੂੰ ਨਾਲ ਲੈ ਕੇ ਸੜਕਾਂ ਦੇ ਉਤਰਾਂਗੇ ਤਾਂ ਜੋ ਇਹ ਸੁੱਤੇ ਹੋਏ ਕਾਰਪੋਰੇਸ਼ਨ ਦੇ ਅਫਸ ਦਿੰਦੇ ਨੇ ਉਹ ਟੈਕਸ ਨਾਲ ਕਾਰਪੋਰੇਸ਼ਨ ਚੱਲਦੀ ਹੈ ਸਾਡਾ ਆਪਣਾ ਕਾਰਪੋਰੇਸ਼ਨ ਦਾ ਬਜਟ ਹੈ ਉਹ ਲੋਕਾਂ ਦੇ ਪੈਸਿਆਂ ਦੇ ਦਿੱਤਾ ਹੋਇਆ ਜਿਹੜਾ ਹੈ ਉਹ ਬਜਟ ਮੰਦਾ ਹੈ ਜੇ ਉਹ ਲੋਕਾਂ ਦੇ ਕੰਮ ਨਹੀਂ ਕਰਦੇ ਫਿਰ ਅਸੀਂ ਲੋਕਾਂ ਕੋਲ ਟੈਕਸ ਕਾਦਾ ਲੈਣਾ ਜੀ ਆਮ ਆਦਮੀ ਪਾਰਟੀ ਆਪਣੇ ਮੇਅਰ ਦੀ ਗੱਲ ਕਰਦੀ ਹੈ ਤੁਸੀਂ ਆਪਣੀ ਕਾਂਗਰਸ ਦੀ ਗੱਲ ਕਰਦੇ ਕਿ ਸਦਨ ਚੁਲਾਣ ਦੀ ਗੱਲ ਕਰਦੀ ਹੈ ਕਮਿਸ਼ਨਰ ਸਾਹਮਣੇ ਕੀ ਆਸ਼ਰ ਸਿੰਘ ਦਿੱਤਾ ਤੁਹਾਨੂੰ ਕਮਿਸ਼ਨਰ ਸਾਹਿਬ ਨੂੰ ਤਾਂ ਅਸੀਂ ਅੱਜ ਡਿਵੈਲਪਮੈਂਟ ਦੇ ਕੰਮ ਵਾਸਤੇ ਉਹਨਾਂ ਨੂੰ ਰਿਟਰਨ ਦਿੱਤਾ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਔਰ ਮੈਨੂੰ ਮੀਰ ਕਮਿਸ਼ਨਰ ਸਾਹਿਬ ਕੋ ਕਿ ਜਲਦੀ ਉਹ ਸਾਡੇ ਸਾਰੇ ਕਾਉਂਸਲਰਾਂ ਦੇ ਕੰਮ ਜਿਹੜੇ ਵਾਡਾਂ ਦੇ ਪੈਂਡਿੰਗ ਕੰਮ ਪ ਕਿ ਮੈਂ ਜਿਹੜਾ ਕਾਨੂੰਨ ਦੇ ਮੁਤਾਬਕ ਮੇਅਰ ਬਣਿਆ ਵਾਂ ਮੇਰੇ ਕੋਲ ਕੋਈ ਵੀ ਕਾਉਂਸਲਰ ਆਵੇ ਮੈਂ ਕੰਮ ਕਰਨ ਨੂੰ ਤਿਆਰ ਆ ਓਪਨ ਚੈਲੰਜ ਹੈ ਜਾਲੀ ਮੇਅਰ ਨੂੰ ਜਿੱਥੇ ਮਰਜ਼ੀ ਇਹਨਾਂ ਦੇ ਮੰਤਰੀ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਔਰ ਇਹਨਾਂ ਦੇ ਕਾਉਂਸਲਰਾਂ ਨੂੰ ਜਿੱਥੇ ਮਰਜ਼ੀ ਓਪਨ ਕਿਤੇ ਆ ਜਾਣ ਇਹ ਆਪਣੀ ਸਟਰੈਂਥ ਦਿਖਾ ਦੇਣ ਅਸੀਂ ਆਪਣੀ ਸਟਰੈਂਥ ਦਿਖਾ ਦਿੰਨੇ ਆ ਜਿਦੇ ਵੱਲ ਵੱਧ ਕਾਉਂਸਲਰ ਹੋਣਗੇ ਜਿਹੜੇ ਕਾਉਂਸਲਰ ਜਿੰਨੂੰ ਚੁਣ ਲੈਣਗੇ ਅਸੀਂ ਉਹਨੂੰ ਆਪਣਾ ਮਹਿਮਾਨ ਬਣਾ ਲਵਾਂਗੇ ਸ਼ਹਿਰ ਦੇ ਲੋਕਾਂ ਨੇ ਸਵਾਗਤ ਕੀਤਾ ਬੋਰਡ ਲਾ ਕੇ ਲੋਕਾਂ ਨੇ ਮੇਅਰ ਨੂੰ ਬਹੁਤ ਵਧਾਈਆਂ ਲੱਖ ਲੱਖ ਜੇ ਆਪ ਹੀ ਆਪਣੀਆਂ ਫੋਟੋਆਂ ਆਪ ਹੀ ਬੋਰਡ ਆਪ ਹੀ ਫੋਟੋਆਂ ਲੈ ਇਕੱਠੀਆਂ ਕਰੀ ਜਾਓ ਆਪ ਹੀ ਬੁਲਾ ਕੇ ਲਵਾਈ ਜੋ ਇਹੋ ਜਿਹੇ ਯਾਰ ਲਵਾ ਲਓ ਕੋਈ ਫਰਕ ਨਹੀਂ ਪੈਂਦਾ ਲੋਕਾਂ ਦੇ ਦਿਲਾਂ 'ਚ ਬ ਲੋਕਾਂ ਦੇ ਦਿਲਾਂ 'ਚ ਲੋਕਾਂ ਨੂੰ ਪਤਾ ਹੈ ਕਿ ਇਹ ਲੋਕਾਂ ਨੇ ਮੈਂਡੇਟ ਜਿਹੜਾ ਕਾਂਗਰਸ ਪਾਰਟੀ ਨੇ ਦਿੱਤਾ ਕਾਂਗਰਸ ਪਾਰਟੀ ਨੇ ਆਪ ਕਹਿੰਦੇ ਕਿ ਰੋਲਾ ਪਾਉਣ ਦਾ ਕੁਝ ਨਹੀਂ ਹੋਣਾ ਕੋਰਟ 'ਚ ਕੇਸ ਚੱਲ ਰਿਹਾ ਹੈ ਬਿਲਕੁਲ ਅਸੀਂ ਮੰਨਿਆ ਅਸੀਂ ਰੋਲਾ ਨਹੀਂ ਅਸੀਂ ਆਪਣੀ ਆਵਾਜ਼ ਤੇ ਚੁੱਕ ਸਕਦੇ ਹਾਂ ਨਾ ਜੀ ਧੱਕਾ ਹੋਏਗਾ ਘਰਾਂ 'ਚ ਤੇ ਬੈਠਾਂਗੇ ਨਹੀਂ ਸਾਨੂੰ ਲੜਨਾ ਵੀ ਆਉਂਦਾ ਹੈ ਅਸੀਂ ਕਦੀ ਗਲਤ ਨਹੀਂ ਕੀਤਾ ਹਮੇਸ਼ਾ ਇਮਾਨਦਾਰੀ ਨਾਲ ਸ਼ਰਾਫਤ ਨਾਲ ਸਿਆਸਤ ਕੀਤੀ ਹੈ ਔਰ ਅੱਗੇ ਵੀ ਕਰਾਂਗੇ ਪਰ ਜੇ ਕੋਈ ਤੱਕਾ ਕਰੇਗਾ ਕਿਸੇ ਕੋ ਡਰਾਂਗੇ ਨਹੀਂ ਸਾਰੇ ਤਗੜੇ ਉਹਨਾਂ ਜਵਾਬ ਦੇ ਤਾਰੀਵਾਲ ਲਾਇਆ ਵਾ ਜਿਹੜਾ ਉਹ ਲੋਕਾਂ ਦੀਆਂ ਮੁਸ਼ਕਿਲਾਂ ਸੁਣਦੇ ਨਹੀਂ ਉਹਨੂੰ ਕਿਸ ਤਰ੍ਹਾਂ ਮੈਨੂੰ ਤੇ ਤਾਰੀਵਾਲ ਜੀ ਦੀ ਜਿਹੜੀ ਉਹ ਗੱਲ ਕਰਦੇ ਉਹ ਸਮਝ ਹੀ ਨਹੀਂ ਲੱਗਦੀ ਉਹ ਬੋਲਦੇ ਕੀ ਆ ਪਰ ਮੈਨੂੰ ਜੋ ਸਮਝ ਆ ਲੱਗੇਗੀ ਤੇ ਉਹ ਮੈਂ ਉਹਨਾਂ ਦਾ ਜਵਾਬ ਦੇ ਦਾਂਗਾ ਤਾਲੇ ਦਾ ਮਕਸਦ ਕੀ ਤਾਲਾ ਨਾ ਤੁਹਾਡਾ ਰਾਈਟ ਨਹੀਂ ਕਿਉਂ ਤਾਲਾ ਗਿਫਟ ਕੀਤਾ ਗਿਆ ਦੇਖੋ ਜੀ ਉਹਦਾ ਕੋਈ ਜਿਹੜਾ ਜਾਲੀ ਮੇਰ ਉਹਦਾ ਰਾਈਟ ਨਹੀਂ ਮੰਨਦਾ ਉਸ ਮੇਰ ਦੀ ਕੁਰਸੀ ਦੇ ਬੰਨਦਾ ਕਿਉਂਕਿ ਇੱਕ ਇੱਕ ਫਸਟ ਸਿਟੀਜ਼ਨ ਆਫ ਸਿਟੀ ਦਾ ਜਿਹੜੀ ਇਹ ਛੇਰ ਹੈਗੀ ਹੈ ਔਰ ਉਹਦਾ ਕੋਈ ਰਾਈਟ ਨਹੀਂ ਮੰਨਦਾ ਕਿਉਂਕਿ ਨਾ ਤਾਂ ਉਹਨੂੰ ਲੋਕਾਂ ਨੇ ਉੱਥੇ ਬਿਠਾਇਆ ਹੈ ਨਾ ਹੀ ਕੌਂਸਲਰਾਂ ਨੇ ਉਹਨੂੰ ਬਿਠਾਇਆ ਹੈ ਕਾਂਗਰਸ ਕਹਿ ਰਹੀ ਹੈ ਜਾਲੀ ਮੇਰ ਹਲੇ ਤੱਕ ਤੇ ਕੋਰਟ ਨੇ ਕੋਈ ਫੈਸਲਾ ਨਹੀਂ ਮੈਂ ਕੱਲਾ ਕਾਂਗਰਸੀ ਨਹੀਂ ਕਹਿ ਰਹੀ ਜੀ ਸਾਰਾ ਸ਼ਹਿਰ ਕਹਿ ਰਿਹਾ ਹੈ ਹਮਾ ਜੀ ਤੁਸੀਂ ਅੱਜ ਜਿਹੜੀ ਆਪਣੀ ਵੀਡੀਓ ਪਾਉਗੇ ਉਹਦੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਲੈਣਾ ਕਿ ਕਿੰਨੇ ਕੁ ਕਮੈਂਟ ਇੱਕ ਕਮੈਂਟ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਜਾਲੀ ਮੇਰ ਦੇ ਹੱਕ 'ਚ ਨਹੀਂ ਬੋਲਦਾ ਲੋਕਾਂ ਨੂੰ ਪਤਾ ਹੈ ਕੀ ਅਸਲੀਅਤ ਹੈ ਸਾਰਾ ਲੋਕਾਂ ਨੂੰ ਪਲੇਆ ਦਿੱਤਾ ਉਹ ਕਮਿਸ਼ਨਰ ਸਾਹਿਬ ਨੇ ਕੀ ਕੀਤਾ ਕਮਿਸ਼ਨਰ ਸਾਹਿਬ ਨੇ ਆਪਣੇ ਕੋਲ ਰੱਖ ਲਿਆ ਜੀ ਉਹਨਾਂ ਨੇ ਅੱਗੇ ਉਹਨਾਂ ਨੇ ਜੁਆਇੰਟ ਕਮਿਸ਼ਨਰ ਸੁਰਿੰਦਰ ਜਿਹੜੇ ਸੁਰਿੰਦਰ ਜੀ ਜੁਆਇੰਟ ਕਮਿਸ਼ਨਰ ਐਡੀਸ਼ਨਲ ਕਮਿਸ਼ਨਰ ਸੌਰੀ ਉਹਨਾਂ ਨੂੰ ਦਿੱਤਾ ਮੈਨੂੰ ਉਮੀਦ ਆਤਾਲਾ ਲਾਉਣ ਕੇ ਦੋਨੋਂ ਅਫਸਰ ਜਾ ਕੇ ਲਾਉਣਗੇ ਜੀ ਉਹਨਾਂ ਚ ਦੇਖੋ ਅਫਸਰ ਨੇ ਲਾ ਸਕਦੇ ਉਹਨਾਂ ਕੋ ਅਥਾਰਟੀ ਤੇ ਨਹੀਂ ਮੈਂ ਕਹਿ ਸਕਦਾ ਬਟ ਉਹਨਾਂ ਨੂੰ ਜੈਸੀ ਦਿੱਤਾ ਹੈ ਪਰ ਤੁਹਾਡੇ ਲਈ ਤਾਂ ਪਹਿਲੇ ਦਿਨ ਤਾਲਾ ਲੱਗ ਗਿਆ ਸੀ ਨਾ ਅਜੀ ਦੇ ਤਾਲਾ ਲਾਇਆ ਨਹੀਂ ਲਾਇਆ ਤੇ ਕੋਈ ਨਹੀਂ ਮਾਂਜੋ ਹਾਈ ਕੋਰਟ ਵੱਲੋਂ ਵੀ ਇਸ ਇਹ ਜਾਲੀ ਮੇਰ ਦੇ ਤਾਲਾ ਲੱਗੇਗਾ ਲੱਗੇਗਾ ਚੱਲ